ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਨਗਰ ਕੌਂਸਲ rajpura ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿੱਥੇ ਇਹ ਵੱਡੀਆਂ ਗੱਡੀਆਂ ਸੀਗੀਆਂ fire brigade ਦੀਆਂ, ਉੱਥੇ ਅੱਜ ਇੱਕ ਛੋਟੀ ਗੱਡੀ ਜਿਹੜੀ ਹੈਗੀ ਮੈਡਮ ਨੇ ਨਗਰ ਕੌਂਸਲ ਨੂੰ ਸਪੁਰਦ ਕੀਤੀ ਹੈ। ਕਈ ਵਾਰ ਅਪੀਲ ਵੀ ਕੀਤੀ ਜਾਂਦੀ ਹੈ ਬਾਜ਼ਾਰ ਵਾਲਿਆਂ ਨੂੰ ਕਿ ਸਮਾਨ ਬਾਹਰ ਨਾ ਰੱਖਿਆ ਜਾਵੇ, ਕਿਉਂਕਿ ਜੇ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਇਹ ਵੱਡੀ ਗੱਡੀ ਕਿੱਦਾਂ ਜਾਏਗੀ? ਜਦ ਤੱਕ ਇਹ ਉੱਥੇ ਪਹੁੰਚੇਗੀ ਤਦ ਤੱਕ ਤਾਂ ਬਹੁਤ ਦੇਰੀ ਹੋ ਚੁੱਕੀ ਹੋਏਗੀ। ਇਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿੱਦਾਂ ਪੁਰਾਣੇ ਰਾਜਪੁਰੇ 'ਚ ਵੀ ਸੜਕਾਂ ਹੈਗੀਆਂ ਜਿਹੜੀਆਂ ਉਹ ਭੀੜੀਆਂ ਹੈਗੀਆਂ, ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਜਿਹੜੀ ਅੱਜ ਇੱਕ ਇਹ ਛੋਟੀ ਗੱਡੀ ਮੈਡਮ ਨੇ ਜਿਹੜੀ ਨਗਰ ਕੌਂਸਲ ਨੂੰ ਸਪੁਰਦ ਕੀਤੀ ਹੈ, ਤੇ ਆਪਾਂ ਮੈਡਮ ਨੂੰ ਪੁੱਛਾਂਗੇ ਕਿ ਜਿਹੜੀ ਇਹ ਗੱਡੀ ਹੈ ਇਹ ਇਹਦੀ ਕਪੈਸਿਟੀ ਕਿੰਨੀ ਹੈ, ਜੇ ਕਿਤੇ ਵੀ ਇਹੋ ਜਿਹੀ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਕਿਆ ਇਹ ਕੱਲੀ ਗੱਡੀ ਉਹਦੇ ਉਹਨੂੰ ਅੱਗ ਬੁਝਾਉਣ ਦੇ ਲਈ ਸਕਸ਼ਮ ਹੈਗੀ ਹੈ ਜਾਂ ਨਹੀਂ ਹੈਗੀ। ਤੇ ਹੁਣ ਜਿੰਨੀ ਵੀ ਫਾਇਰ ਬ੍ਰਿਗੇਡਸ ਹੈਗੀਆਂ ਉਹ rajpura town ਜਿਹੜੀ ਨਗਰ ਕੌਂਸਲ ਹੈ ਉਹਦੇ ਅੰਦਰ ਖੜਦੀ ਹੈ, ਤੇ ਜਦ ਬਾਈਪਾਸ ਵੱਲ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤਾਂ ਉਹਦਾ ਕਿਆ ਹੱਲ ਕੱਢਿਆ ਜਾਏਗਾ? ਆਪਾਂ ਸਾਰੀ ਗੱਲਾਂ ਜਿਹੜੀ ਹੈਗੀਆਂ ਉਹ ਮੈਡਮ neena mittal ਨੂੰ ਪੁੱਛਾਂਗੇ।
ਦੇਖੋ, ਘਰ 'ਚ ਕਹਿੰਦੇ ਕੋਈ ਨਵੀਂ ਚੀਜ਼ ਆਉਂਦੀ ਹੈ, ਖੁਸ਼ੀ ਤਾਂ ਹੁੰਦੀ ਹੋਈ ਹੈ, ਤੇ ਇਸ ਗੱਡੀ ਦੀ ਸਾਨੂੰ ਬਹੁਤ ਜ਼ਰੂਰਤ ਸੀ, ਕਿਉਂਕਿ ਜੇ ਕੋਈ ਜਿਵੇਂ ਹੁਣ ਗਰਮੀ ਆ ਰਹੀ ਹੈ, ਕੁਛ ਨਾ ਕੁਛ ਘਟਨਾ ਹੋ ਜਾਂਦੀਆਂ ਨੇ, ਤਾਂ ਰਾਜਪੁਰੇ 'ਚੋਂ ਹੀ ਘਨੌਰ ਜਾਂਦੀ ਸੀ ਗੱਡੀ, ਬਨੂੜ ਵੀ ਉੱਥੋਂ ਹੀ ਜਾਂਦੀਆਂ ਸੀ, ਬਹਾਦਰਗੜ੍ਹ ਵੀ ਉੱਥੇ ਹੀ ਇੱਥੋਂ ਹੀ ਜਾਂਦੀਆਂ ਸੀ, ਤਾਂ ਸਾਨੂੰ ਦਿੱਕਤ ਆਉਂਦੀ ਸੀ। ਤਾਂ ਇਸ ਕਰਕੇ ਇੱਥੇ ਡਿਮਾਂਡ ਸੀਗੀ ਕਿ ਇੱਕ ਗੱਡੀ ਹੋਰ ਹੋਣੀ ਚਾਹੀਦੀ ਹੈ। ਤਾਂ ਦੋ ਤਿੰਨ ਮਹੀਨੇ ਪਹਿਲਾਂ ਗੁਰਪ੍ਰੀਤ ਜੀ ਨੇ ਮੈਨੂੰ ਦੱਸਿਆ ਕਿ ਉੱਥੇ ਰਾਏਕੋਟ ਗੱਡੀ ਖੜ੍ਹੀ ਹੈ, ਉੱਥੇ ਤਿੰਨ ਗੱਡੀਆਂ ਸੀ, ਉੱਥੇ ਜ਼ਰੂਰਤ ਨਹੀਂ ਸੀ। ਤਾਂ ਅਸੀਂ ਮੰਤਰੀ ਜੀ ਨਾਲ ਗੱਲ ਕੀਤੀ ਵੀ ਜਿੱਥੇ ਜ਼ਰੂਰਤ ਨਹੀਂ ਉੱਥੇ ਖੜ੍ਹੀ ਹੈ, ਸਾਨੂੰ ਦੇ ਦਿਓ। ਤਾਂ ਉਦੋਂ ਦਾ ਪ੍ਰੋਸੀਜਰ ਚੱਲ ਰਿਹਾ ਸੀ, ਪ੍ਰੋਸੈਸ ਚੱਲ ਰਿਹਾ ਸੀ। ਈਓ ਸਾਹਿਬ ਨੇ ਸਾਰਿਆਂ ਨੇ ਮਿਹਨਤ ਕੀਤੀ ਤੇ ਅੱਜ ਇਹ ਗੱਡੀ rajpura 'ਚ ਆ ਗਈ ਹੈ, ਤਾਂ ਸਾਡੇ ਲਈ ਬੜੇ ਮਾਣ ਦੀ ਗੱਲ ਹੈ।
ਇਹ ਛੋਟੀ ਜਿਹੜੀ ਗੱਡੀ ਹੈ, ਪੁਰਾਣੇ ਰਾਜਪੁਰੇ ਵਾਸਤੇ ਕੋਈ ਗੱਡੀ ਨਹੀਂ ਸੀ, ਕਿਉਂਕਿ ਗਲੀਆਂ ਉੱਥੇ ਕਾਫੀ ਟਾਈਟ ਹੈ। ਉਹ ਕਿੰਨਾ ਕੁ ਇਹ ਪੁਰਾਣੇ ਰਾਜਪੁਰੇ ਦੇ ਲੋਕਾਂ ਨੂੰ ਫਾਇਦਾ ਹੋਊਗਾ?
ਬਹੁਤ ਫਾਇਦਾ ਹੋਊਗਾ ਜੀ। ਜਿਹੜੀਆਂ ਭੀੜੀਆਂ ਛੋਟੀਆਂ ਗਲੀਆਂ 'ਚ, ਤੰਗ ਗਲੀਆਂ 'ਚ ਵੱਡੀ ਗੱਡੀ ਤਾਂ ਵੜ ਨਹੀਂ ਸਕਦੀ, ਤਾਂ ਇਹ ਛੋਟੀਆਂ ਗੱਡੀਆਂ, ਮਾਨ ਸਾਹਿਬ ਵੱਲੋਂ ਵੀ ਇਹੀ ਹੈ ਕਿ ਕੁਝ ਛੋਟੀਆਂ ਗੱਡੀਆਂ ਵੀ ਹੋਰ ਵੀ ਤਿਆਰ ਕੀਤੀਆਂ ਜਾਣ, ਜਿਹੜੇ ਕੰਜਸਟਡ ਏਰੀਏ ਹੈ ਉੱਥੇ ਕੋਈ ਘਟਨਾ ਹੋ ਜੇ ਤਾਂ ਉੱਥੇ ਉਹ ਗੱਡੀਆਂ ਜਾ ਸਕਣ।
ਕਿੰਨੀ ਕੁ ਇਹਦੀ ਕਪੈਸਿਟੀ ਹੈ ਪਾਣੀ ਦੀ ਜਿਹੜੀ?
ਪੰਜ ਸੌ ਲੀਟਰ ਪਾਣੀ, ਪੰਜ ਸੌ ਲੀਟਰ ਫੋਮ ਹੁੰਦੀ ਹੈ।
ਪੰਜ ਸੌ ਕਿੰਨਾ? ਓਕੇ, ਪੰਜ ਸੌ ਲੀਟਰ ਫੋਮ ਹੁੰਦੀ ਹੈ ਇਹਦੀ। ਤਾਂ ਇਹੀ ਹੈ ਕਿ ਇੱਕ ਵਾਰ ਜੇ ਅੱਗ ਲੱਗਦੀ ਹੈ ਤਾਂ ਉਹਨੂੰ ਬੁਝਾਉਣ 'ਚ ਕਾਫੀ ਮਦਦ ਕਰ ਸਕਦੀ ਹੈ। ਇੰਨੇ ਆਪਾਂ ਹੋਰ ਵੀ ਸਾਧਨ ਹੈਗੇ ਨੇ ਸਾਰੇ ਤੇ ਕੀ ਅੱਗ ਤੇ ਕੰਟਰੋਲ ਕੀਤਾ ਜਾ ਸਕਦਾ ਹੈਗਾ।
ਮੈਂ ਆਪਾਂ ਨੂੰ ਲੱਗਦਾ ਨਹੀਂ ਕਿ ਟਾਊਨ ਦੇ ਵਿੱਚ ਫਾਇਰ ਬ੍ਰਿਗੇਡਸ ਕਾਫੀ ਸਾਰੀ ਹੈਗੀ ਆ, ਗਗਨ ਚੌਕ ਤੇ ਵੀ ਇੱਕ ਐਮਰਜੈਂਸੀ ਫਾਇਰ ਬ੍ਰਿਗੇਡ ਖੜੀ ਹੋਣੀ ਚਾਹੀਦੀ ਹੈ ਹਰ ਟਾਈਮ, ਕਿਉਂਕਿ
ਉਹ ਉਹਦੀ ਵੀ ਬਣਾ ਰਹੇ ਆ ਪਲੈਨਿੰਗ। ਜਿਹੜੀ ਫੋਕਲ ਪੁਆਇੰਟ ਇੱਕ ਹੈਗਾ ਸੀ ਆਫਿਸ, ਫੋਕਲ ਪੁਆਇੰਟ ਵਾਲਾ ਫਾਇਰ ਬ੍ਰਿਗੇਡ ਜਿਹੜਾ ਹੈਗਾ, ਉੱਥੇ ਵੀ ਉਹ ਸੈੱਟ ਕਰ ਰਹੇ ਆ, ਤਾਂ ਕਿ ਜੇ ਕੋਈ ਘਟਨਾ ਹੋ ਜੇ, ਇੱਥੋਂ ਫੋਕਲ ਪੁਆਇੰਟ ਜਾਂਦੇ ਤੇ ਟਾਈਮ ਲੱਗ ਜੂਗਾ ਵੀ ਉੱਧਰ ਦੀ ਉੱਧਰ ਹੀ ਕੰਮ ਸਰ ਜੇ। ਪਹਿਲਾਂ ਤਾਂ ਇਹ ਹੈ ਵੀ ਪ੍ਰਮਾਤਮਾ ਇਹੋ ਜਿਹਾ ਘਟਨਾ ਰਾਜਪੁਰੇ 'ਚ ਨਾ ਹੀ ਹੋਵੇ। ਇਨ ਕੇਸ ਜੇ ਮਿਸਹੈਪਨਿੰਗ ਹੁੰਦੀ ਹੈ ਤਾਂ ਆਪਾਂ ਫੋਕਲ ਪੁਆਇੰਟ ਲਈ ਵੀ ਕਰ ਰਹੇ ਹਾਂ, ਪਲੈਨਿੰਗ ਬਣਾ ਰਹੇ ਹਾਂ।
ਮੈਡਮ, ਤੁਹਾਨੂੰ ਲੱਗਦਾ ਕਿ ਬਾਜ਼ਾਰ ਜਿਹੜੇ ਹੈਗੇ ਟਾਈਟ ਹੈ rajpura ਦੇ ਤੇ ਉੱਥੇ ਗੱਡੀ ਦੀ ਲੋੜ ਸੀਗੀ? ਕਿਉਂਕਿ ਦੁਕਾਨਦਾਰ ਤਾਂ ਮੰਨਦੇ ਨਹੀਂ, ਸਮਾਨ ਅੰਦਰ ਹੁਣ ਵੀ ਬਾਹਰ ਹੀ ਪਿਆ ਲੋਕਾਂ ਦਾ, ਉਹ ਤਾਂ ਹਟੇ ਨਹੀਂ ਹੈ ਵੀ ਇਹ ਗੱਡੀ ਮੰਗ- ਆਪਾਂ ਨੂੰ ਜ਼ਰੂਰੀ ਚਾਹੀਦੀ ਸੀ, ਵੀ ਉਹਨਾਂ ਨੇ ਸਮਾਨ ਤਾਂ ਹਟਾਉਣਾ ਨਹੀਂ ਆਪਾਂ।
ਦੇਖੋ, ਗੱਡੀ ਤਾਂ ਜ਼ਰੂਰੀ ਸੀਗੀ ਹੋਈ ਭੀੜੇ ਏਰੀਆ ਜਾਣ ਲਈ, ਪਰ ਮੈਂ ਜਿਵੇਂ ਹੁਣ ਅਸੀਂ ਐਮਐਲਏ ਰੋਡ ਥੋੜ੍ਹੀ ਜਿਹੀ ਖੁੱਲ੍ਹ ਗਈ ਹੈ, ਕੋਸ਼ਿਸ਼ ਕਰ ਰਹੇ ਹਾਂ, ਸਭ ਨੂੰ ਬੇਨਤੀ ਕਰ ਰਹੇ ਹਾਂ। ਮੈਂ ਇੱਕੋ ਹੀ ਚੀਜ਼ ਕਹੂੰਗੀ, ਰਾਜਪੁਰੇ 'ਚ ਸਾਰੇ ਆਪਾਂ ਇੱਕ ਪਰਿਵਾਰਿਕ ਮੈਂਬਰ ਹਾਂ। ਕਿਸੇ ਨਾਲ ਜੇ ਮਿਊਨਿਸਪੈਲਿਟੀ 'ਚੋਂ ਵੀ ਕੋਈ ਜਾ ਕੇ ਉਹਨਾਂ ਦਾ ਸਮਾਨ ਚੱਕਦਾ ਨਾ, ਤਾਂ ਸਭ ਦਾ ਦਿਲ ਦੁਖਦਾ ਵੀ ਅਸੀਂ ਕਿਸੇ ਨਾਲ ਧੱਕਾ ਕਿਉਂ ਕਰੀਏ। ਪਰ ਵਾਰ-ਵਾਰ ਸਮਝਾਉਣ ਤੋਂ ਬਾਅਦ ਜੇ ਨਹੀਂ ਕਰਨਗੇ ਤਾਂ ਫਿਰ ਆਖਿਰ ਕੋਈ ਨਾ ਕੋਈ ਤਾਂ ਐਕਸ਼ਨ ਲੈਣਾ ਪਊਗਾ। ਸਾਨੂੰ ਬਾਜ਼ਾਰ ਖੁੱਲ੍ਹੇ ਚਾਹੀਦੇ ਹੈ ਔਰ ਮੇਰੇ ਵਪਾਰੀ ਭਰਾਵਾਂ ਦਾ ਬਿਜ਼ਨਸ ਵੀ ਚਾਹੀਦਾ ਔਰ ਕਸਟਮਰ ਨੂੰ ਵੀ ਕੋਈ ਦਿੱਕਤ ਨਾ ਆਵੇ। ਸਾਨੂੰ ਇੱਦਾਂ ਦਾ ਮਾਹੌਲ ਚਾਹੀਦਾ।
ਮੈਡਮ, ਕੱਲ ਗੁਰੂ ਨਾਨਕ ਇੰਡਸਟਰੀ ਦੇ ਬਾਹਰ ਸਮਾਨ ਚੱਕਿਆ ਗਿਆ ਤੇ ਕਈ ਲੋਕ ਇਹ ਕਹਿ ਰਹੇ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਜਿਹੜੀ ਹੈ ਚੱਲ ਰਹੀ ਹੈ, ਵੀ ਗੁਰੂ ਨਾਨਕ ਇੰਡਸਟਰੀ ਦੇ ਬਾਹਰ ਰੱਖਿਆ ਸਮਾਨ ਚੱਕਿਆ ਗਿਆ, ਲੇਕਿਨ ਉਰੇ ਸਰੀਏ ਵਾਲੇ ਟਾਲੀ ਵਾਲੇ ਚੌਕ ਤੇ ਵੀ ਸਰੀਏ ਵਾਲੇ ਨੇ ਵੀ ਰੱਖਿਆ ਹੋਇਆ, ਹੋਰ ਵੀ ਬਹੁਤ ਰੱਖਿਆ ਹੋਇਆ, ਲੇਕਿਨ ਐਕਸ਼ਨ ਜਿਹੜਾ ਗੁਰੂ ਨਾਨਕ ਇੰਡਸਟਰੀ ਤੇ ਹੀ ਹੋਇਆ ਕੱਲ ਵੀ।
ਦੇਖੋ ਸੰਦੀਪ ਜੀ, ਮੈਨੂੰ ਲੱਗਦਾ ਇਹ ਗੱਲ ਤੁਸੀਂ ਨਾ ਕਹੋ ਤਾਂ ਚੰਗਾ। ਸਭ ਤੋਂ ਪਹਿਲਾਂ ਤੁਸੀਂ ਉਹ ਚੱਕਦੇ ਹੁੰਦੇ ਸੀ ਆਵਾਜ਼ ਵੀ ਗੁਰੂ ਨਾਨਕ ਇੰਡਸਟਰੀ ਦੇ ਸਮਾਨ ਕਿਉਂ ਨਹੀਂ ਚੱਕਿਆ ਜਾ ਰਿਹਾ।
ਮੈਡਮ, ਬਿਲਕੁਲ ਚੱਕੀ ਹੈ ਜੀ ਆਵਾਜ਼
ਠੀਕ ਹੈ, ਜਦੋਂ ਇੰਸਪੈਕਟਰ ਸਾਹਿਬ ਨੇ ਜਿੱਥੇ ਜਿੱਥੇ ਦੇਖ ਰਹੇ ਆ, ਉਹ ਸਾਰੇ ਕਿਤੇ ਐਕਸ਼ਨ ਲੈ ਰਹੇ ਆ ਨਾ।
ਜੀ।
ਜਿੰਨੀ ਵੀ ਟੀਮ ਹੈ, ਕਿਸੇ ਦਾ ਕੋਈ ਦੁਸ਼ਮਣ ਨਹੀਂ, ਕਿਸੇ ਦਾ ਕੋਈ ਰਿਸ਼ਤੇਦਾਰ ਨਹੀਂ ਹੈ। ਜਿਹੜਾ ਕੋਈ ਬਾਜ਼ਾਰ ਨੂੰ ਡਿਸਟਰਬ ਕਰੂਗਾ, ਜਿਹੜਾ ਕਾਨੂੰਨ ਦੇ ਤੋਂ ਬਾਹਰ ਜਾਊਗਾ, ਉਹ ਤੇ ਐਕਸ਼ਨ ਹੁੰਦਾ ਹੀ ਹੁੰਦਾ।
ਮੈਡਮ, ਟਾਲੀ ਵਾਲੇ ਚੌਕ ਤੇ ਬਹੁਤ ਬੁਰਾ ਹਾਲ ਹੈ।
ਉਹ ਵੀ ਹੋ ਜਾਊਗਾ, ਜਲਦੀ ਹੋ ਜਾਊਗਾ। ਟਾਹਲੀ ਵਾਲੇ ਚੌਂਕ ਤੇ ਟ੍ਰੈਫਿਕ ਵੀ ਕੰਟਰੋਲ ਕਰਨ ਜਾ ਰਹੇ ਹਾਂ ਜਲਦੀ, ਕਿ ਜਿਹੜਾ ਟ੍ਰੈਫਿਕ ਹੈ, ਜਿਹੜੀ ਪਾਰਕਿੰਗ ਬਣੀ ਹੋਈ ਹੈ, ਸਾਰਾ ਪਾਰਕਿੰਗ 'ਚ ਗੱਡੀ ਖੜੀ ਕਰਕੇ ਤੁਸੀਂ ਮਾਰਕੀਟ 'ਚ ਜਾਓ। ਹਾਲੇ ਲੋਕਾਂ ਨੂੰ ਸਮਝਾ ਰਹੇ ਹਾਂ, ਅਵੇਅਰ ਕਰ ਰਹੇ ਹਾਂ। ਜੇ ਨਹੀਂ ਸਮਝਣਗੇ, ਫਿਰ ਜਦੋਂ ਚਲਾਨ ਕੱਟਣੇ ਸ਼ੁਰੂ ਹੋ ਗਏ, ਫਿਰ ਆਪਣੇ ਆਪ ਹੀ ਠੀਕ ਹੈ।
ਮੈਡਮ, ਟ੍ਰੈਫਿਕ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ, ਉਹ ਉਹ ਜਗਦੀਆਂ ਨਹੀਂ ਹੈਗੀਆਂ, ਐਵੇਂ ਦੀ ਐਵੇਂ ਪਈਆਂ ਉੱਥੇ। ਨਵੀਆਂ ਤੁਸੀਂ ਲਵਾਤੀਆਂ ਲੇਕਿਨ ਚੱਲ ਨਹੀਂ ਰਹੀਆਂ, ਉਹਦਾ ਕੋਈ ਵਰਕਿੰਗ ਨਹੀਂ।
ਟਾਹਲੀ ਵਾਲੇ ਚੌਂਕ ਦੀਆਂ ਸ਼ੁਰੂ ਹੋ ਚੁੱਕੀਆਂ, ਤੁਸੀਂ ਚੈੱਕ ਕਰ ਲਓ, ਸ਼ੁਰੂ ਹੋ ਗਈਆਂ, ਬਾਰੀ-ਵਾਰੀ ਸਾਰੀਆਂ ਕਰ ਰਹੇ ਹਾਂ।
ਪ੍ਰਧਾਨ ਜੀ, ਅੱਗੇ ਆ ਜਾਓ।
ਗਗਨ ਚੌਂਕ ਦੀ ਥੋੜੀ ਜਿਹੀ ਦਿੱਕਤ ਆਉਂਦੀ ਹੈ ਵੀ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਉੱਥੇ ਨਹੀਂ ਹੋ ਰਹੀਆਂ। ਪਰ ਉਹ ਟ੍ਰੈਫਿਕ ਪੁਲਿਸ ਤੋਂ ਉਹ ਜਿਵੇਂ ਉਹ ਸਾਨੂੰ ਇੱਥੇ ਮਿਊਨਿਸਪੈਲਿਟੀ 'ਚ ਈਓ ਸਾਹਿਬ ਨਾਲ ਵੀ ਪਰਸੋਂ ਮੀਟਿੰਗ ਹੋਈ ਸੀ, ਤਾਂ ਹੀ ਕੱਲ੍ਹ ਈਓ ਸਾਹਿਬ ਨੇ ਟਾਹਲੀ ਵਾਲੇ ਚੌਂਕ ਦੀਆਂ ਚਲਾਤੀਆਂ। ਜਿੱਥੋਂ ਜਿੱਥੋਂ ਜਿਵੇਂ ਜਿਵੇਂ ਡਿਮਾਂਡ ਆ ਰਹੀ ਹੈ, ਉਵੇਂ ਚੱਲ ਰਿਹਾ।
ਮੈਡਮ, ਇੱਕ ਸ਼ਮਸ਼ਾਨ ਘਾਟ ਵਾਲੀ ਰੋਡ ਜਿਹੜੀ ਹੈਗੀ ਬਹੁਤ ਖਸਤਾ ਹਾਲਤ ਦੇ ਵਿੱਚ ਹੈ, ਲੋਕਾਂ ਦੀ ਡਿਮਾਂਡ ਹੈ ਕਿ ਉਹਨੂੰ ਜਲਦੀ ਤੋਂ
ਮੈਡਮ
ਉਹ ਵੀ ਜਲਦੀ ਬਣ ਰਹੀ ਹੈ।
ਜਲਦੀ ਠੀਕ ਹੋਣੀ ਚਾਹੀਦੀ ਹੈ।
ਜਿਵੇਂ ਗਊਸ਼ਾਲਾ ਵਾਲੀ ਰੋਡ ਕੋਈ ਸੋਚਦਾ ਹੀ ਨਹੀਂ ਸੀਗਾ, ਗਊਸ਼ਾਲਾ ਵਾਲੀ ਰੋਡ ਕਿੰਨੇ ਸਾਲਾਂ ਬਾਅਦ ਬਣੀ ਹੈ ਔਰ ਬਣੀ ਵੀ ਬਹੁਤ ਵਧੀਆ, ਜਿਹੜੀ ਚੱਲ ਚੰਗਾ ਲੌਂਗ ਟਾਈਮ ਚੱਲੂਗੀ। ਸ਼ਮਸ਼ਾਨ ਘਾਟ ਵਾਲੀ ਵੀ ਜਲਦੀ ਬਣਨ ਜਾ ਰਹੀ ਹੈ।
ਮੈਡਮ, ਝੰਡਾ ਗਰਾਊਂਡ ਦੀ ਦੀਵਾਰ ਜਿਹੜੀ ਹੈਗੀ ਉਹ ਵਿੱਚ ਰੁਕ ਗਈ ਹੈ, ਪੰਦਰਾਂ ਅਗਸਤ ਤੱਕ ਕੰਪਲੀਟ ਹੋ ਜਾਏਗੀ ਝੰਡਾ
ਮੈਡਮ ਫਾਇਰ ਬ੍ਰਿਗੇਡ ਤਾਂ ਜ਼ਰੂਰ ਪਹੁੰਚ ਰਹੀਆਂ ਨੇ ਪਰ
ਕਿਹੜੀ?
ਗਰਾਊਂਡ, ਝੰਡਾ ਗਰਾਊਂਡ ਦੀ ਜਿਹੜੀ ਗਰੀਲਾ ਲਵਾ ਰਹੇ ਸੀਗੇ ਤੁਸੀਂ।
ਉਹ ਵੀ ਹੋ ਜੂਗੀ, ਸਾਰਾ ਹੋ ਜੂਗਾ।
ਮੈਡਮ, ਫਾਇਰ ਬ੍ਰਿਗੇਡਾਂ ਜ਼ਰੂਰ ਪਹੁੰਚ ਰਹੀਆਂ ਨੇ, ਪਰ ਮੁਲਾਜ਼ਮਾਂ ਦੀ ਕਾਫੀ ਮੰਗਾਂ ਨੇ ਕਿ ਉਹਨਾਂ ਨੂੰ ਜਿਹੜਾ ਪੱਕਾ ਨਹੀਂ ਕੀਤਾ ਜਾਂਦਾ, ਸੋਲਾਂ ਸੋਲਾਂ ਸਾਲ ਦੀ ਉਹਨਾਂ ਦੀ ਉਹ ਹੋ ਗਈ ਹੈ, ਪਰ ਉਹਦੇ ਲਈ ਕੀ ਕਰ ਰਹੀ ਹੈ ਸਰਕਾਰ?
ਦੇਖੋ, ਜਦੋਂ ਸੋਲਾਂ ਸਾਲਾਂ ਦਾ ਸਫ਼ਰ ਕੀਤਾ ਹੈ ਤੇ ਸਰਕਾਰ ਨਵੀਂ ਆਈ ਹੈ, ਹਾਲੇ ਸਾਲ ਡੇਢ ਸਾਲ ਹੋਇਆ, ਸਭ ਹੋਊਗਾ। ਕੱਚੇ ਮੁਲਾਜ਼ਮਾਂ ਨੂੰ ਦੂਸਰੇ ਡਿਪਾਰਟਮੈਂਟਾਂ ਦੇ ਵੀ ਪੱਕੇ ਹੋਏ ਹੈ, ਨੌਕਰੀਆਂ ਵੀ ਮਿਲ ਰਹੀਆਂ, ਹੌਲੀ ਹੌਲੀ ਸਾਰਾ ਹੋ ਜਾਊਗਾ। ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸੁਣਵਾਈ ਹੋ ਰਹੀ ਹੈ। ਆਪਣੇ ਏਰੀਏ 'ਚ ਵੀ ਉੜਦਨ ਕਿਸੇ ਨੂੰ ਨੌਕਰੀ ਮਿਲੀ ਹੈ, ਸਾਨੂੰ ਵੀ ਨਹੀਂ ਪਤਾ ਸੀ। ਸਾਡੇ ਕੋਲ ਜਦੋਂ ਉਹਨਾਂ ਨੇ ਆ ਕੇ ਮਿਠਾਈ ਲੈ ਕੇ ਆਏ ਵੀ ਨੌਕਰੀ ਮਿਲ ਗਈ। ਬਿਲਕੁਲ ਬਿਨਾਂ ਕਿਸੇ ਦੀ ਸਿਫਾਰਿਸ਼ ਤੋਂ ਨੌਕਰੀਆਂ ਮਿਲ ਰਹੀਆਂ ਕਾਬਲੀਅਤ ਦੇ ਆਧਾਰ ਤੇ। ਉਵੇਂ ਜਿਹੜੇ ਮੁ- ਕੱਚੇ ਮੁਲਾਜ਼ਮ ਹੈ, ਉਹ ਵੀ ਪੱਕੇ ਜ਼ਰੂਰ ਹੋਣਗੇ।
ਮੈਡਮ, ਜਲੰਧਰ ਦੇ ਕਿਸ ਤਰ੍ਹਾਂ ਰਹਿਣਗੇ ਨਤੀਜੇ? ਤੁਸੀਂ ਲਾ ਕੇ ਆਏ ਹੋ, ਤੁਸੀਂ ਤੇ ਉੱਥੇ ਕੰਬਾਈਨਿੰਗ ਕਰਕੇ ਆਏ ਹੋ।
ਉਹ ਜਦੋਂ ਰਿਜ਼ਲਟ ਜਦੋਂ ਰਿਜ਼ਲਟ ਆਊਗਾ ਉਹ ਦੱਸੂਗਾ। ਜਨਤਾ ਦਾ ਫੈਸਲਾ। ਦੇਖੋ, ਸਾਡਾ ਕੰਮ ਸੀ ਅਸੀਂ ਉੱਥੇ ਕੰਮ ਕਰਨਾ, ਲੋਕਾਂ ਨੂੰ ਅਵੇਅਰ ਕਰਨਾ, ਪਰ ਮੈਂ ਜਿੱਥੋਂ ਤੱਕ ਕਹਿੰਦੀ ਹਾਂ, ਲੋਕ ਇਸ ਗੱਲ ਤੋਂ ਬਹੁਤ ਖੁਸ਼ ਸੀ ਕਿ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਹੁਣ ਇਹ ਜਨਤਾ ਦਾ ਫੈਸਲਾ ਹੈ, ਉਹ ਕੱਲ੍ਹ ਸਭ ਦੇ ਸਾਹਮਣੇ ਆ ਜਾਊਗਾ।
ਮੈਡਮ, ਗੱਡੀ ਤੁਸੀਂ ਦੇਤੀ ਫਾਇਰ ਬ੍ਰਿਗੇਡ ਨੂੰ, ਪਰ ਰਾਜਪੁਰੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜਗ੍ਹਾ ਹੀ ਪਈ ਹੈ, ਬਿਲਡਿੰਗ ਕਾਫੀ ਪਿਛਲੀ ਸਰਕਾਰਾਂ ਨੇ ਰੋਕੀ ਹੋਈ ਹੈ। ਇਹ ਬਿਲਡਿੰਗ ਕਦੋਂ ਬਣਾ ਕੇ ਦੇ ਰਹੇ ਹੋ ਤੁਸੀਂ ਫਾਇਰ ਬ੍ਰਿਗੇਡ ਨੂੰ?
ਮੈਂ ਤੁਹਾਨੂੰ ਇਹ ਕਿਹਾ, ਹੌਲੀ ਹੌਲੀ ਸਾਰਾ ਕੁਝ ਹੋ ਰਿਹਾ ਹੈ, ਬਿਲਡਿੰਗ ਵੀ ਬਣੇਗੀ, ਸਾਰਾ ਕੁਝ ਟਾਈਮ ਸਿਰ ਹੋਊਗਾ।
ਮੈਂ ਪੁੱਛ ਰਿਹਾ ਕਦੋਂ ਬਣਾ ਕੇ ਦੇ ਰਹੇ ਹੋ?
ਇੱਕ ਤਾਂ ਮੈਂ ਤੁਹਾਨੂੰ ਕਹਿਣਾ, ਜਿਹੜੀਆਂ ਸ- ਪਹਿਲਾਂ ਤਾਂ ਜਿਹੜੀਆਂ ਸਾਨੂੰ ਮੁੱਢਲੀਆਂ ਜ਼ਰੂਰਤਾਂ ਹੈ ਸੜਕਾਂ ਦੀ, ਉਹ ਕਰ ਰਹੇ ਆ, ਜਿੱਥੇ ਸੀਵਰੇਜ ਦੀ ਪ੍ਰੋਬਲਮ ਹੈ ਉਹ ਕਰ ਰਹੇ ਆ, ਪਾਣੀ ਦੀ ਪ੍ਰੋਬਲਮ ਹੈ ਉਹ ਕਰ ਰਹੇ ਆ, ਫਾਇਰ ਦਾ ਆਫਿਸ ਵੀ ਬ- ਉਹ ਜਲਦੀ, ਬਿਲਡਿੰਗ ਉਹ ਵੀ ਜਲਦੀ ਤਿਆਰ ਹੋ ਜਾਊਗੀ।
Thank you.